ਲੋ ਦੋਸਤੋ, ਤੁਹਾਡਾ ਸਵਾਗਤ ਹੈ। ਮੈਂ ਹਾਂ ਲਖਵਿੰਦਰ ਸਿੰਘ, ਤੁਹਾਡਾ ਸਵਾਗਤ ਕਰਦਾ ਆਪਣੇ ਚੈਨਲ ਤੇ Amritsariya lakha ਹੁਨਰ ਫੈਬਰਿਕ ਸਾਡੀ ਫਰਮ ਦਾ ਨਾਮ ਹੈ, ਲੱਖੇ ਦੀ ਹੱਟੀ ਸ਼ੋਪ ਦਾ ਨਾਮ ਹੈ। ਹੋਲਸੇਲ ਜਿਨ੍ਹਾਂ ਨੇ ਲੈਣਾ ਉਹਨਾਂ ਵਾਸਤੇ ਸਾਰੀ ਵੀਡੀਓ ਰਹੂਗੀ ਜੀ। ਦਿੱਤੇ ਹੋਏ ਨੇ ਨੰਬਰ, ਕੰਟੈਕਟ ਕਰ ਲਿਓ ਤੇ ਡਿਜ਼ਾਈਨ ਵੇਖੀ ਚੱਲੋ ਫਟਾਫਟ। ਬਹੁਤ ਸੋਹਣੇ ਆਰਟੀਕਲ, ਹੋਲਸੇਲ ਪ੍ਰਾਈਸਿਸ, ਜਿਨ੍ਹਾਂ ਨੇ ਘਰ ਬੈਠੇ ਕੰਮ ਕਰਨਾ ਉਹ ਕਰ ਸਕਦੇ ਆ, ਜਾਂ ਜਿਵੇਂ ਆਨਲਾਈਨ ਕਰਨਾ ਉਹ ਵੀ ਕਰ ਸਕਦੇ ਆ ਜੀ। ਆਹ ਚੈੱਕ ਕਰੋ ਜੀ ਆਰਟੀਕਲ ਬਹੁਤ ਸੋਹਣਾ। ਕੁਆਲਿਟੀ ਆਪਾਂ ਜਿਹੜੀ ਆ ਥੋੜੀ ਵਧੀਆ ਹੀ ਯੂਜ਼ ਕਰਦੇ ਆ ਜੀ, ਬਹੁਤ ਜ਼ਿਆਦਾ ਹਲਕਾ ਜਿਹੜਾ ਕੱਪੜਾ ਨਹੀਂ ਯੂਜ਼ ਕਰ ਪਾਈਦਾ ਕਿਉਂਕਿ ਸਾਡਾ ਕਸਟਮਰ ਹੀ ਨਹੀਂ ਐਵੇਂ ਦਾ। ਆਹ ਚੈੱਕ ਕਰੋ ਜੀ, ਕੋਟਨ ਦੇ ਉੱਪਰ ਸੂਟ ਜੇ, ਨਾਲ ਕੋਟਨ ਦੀ ਬੋਟਮ ਆਣੀ ਜੇ ਤੇ ਨਾਲ ਦੁਪੱਟੇ ਆਣੇ ਜੇ ਬਹੁਤ ਸੋਹਣੇ। ਇਹ ਚੀਜ਼ ਜਿਹੜੀ ਹੈ ਥੋੜੀ ਪ੍ਰੀਮੀਅਮ ਕੁਆਲਿਟੀ, ਅੱਛੀ ਸਾਈਜ਼ ਜਿਹੜੇ ਕੱਪੜੇ ਆਣਗੇ ਖੁੱਲੇ ਡੁੱਲੇ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਕਲਰ ਬੜੇ ਆਣਗੇ। ਆਹ ਚੈੱਕ ਕਰੋ ਜੀ, ਇਸ ਤਰੀਕੇ ਨਾਲ ਇਹਨਾਂ ਦਾ ਜਿਹੜਾ 8 ਰੰਗਾਂ ਦਾ ਜਿਹੜਾ ਚਾਰਟ ਆਊਗਾ ਜੀ। ਬਹੁਤ ਸੋਹਣਾ ਕਨਸੈਪਟ ਹੈ, ਰੰਗ ਸਾਰੇ ਸੋਹਣੇ। ਠੀਕ ਹੈ ਜੀ, ਰੇਟ ਆਣਾ ਹੈ ਸਿਰਫ ਤੇ ਸਿਰਫ 3000 ਤੇ ਨਹੀਂ, 395 ਰੁਪਏ, 395 ਰੁਪਏ ਦੀ ਰੇਂਜ 'ਚ ਆਊਗਾ ਜੀ ਆਰਟੀਕਲ। ਠੀਕ ਹੈ ਜੀ, ਫਟਾਫਟ ਮਿਲੂਗਾ ਸੈੱਟ ਵਾਈਜ਼, 8 ਸੂਟਾਂ ਦਾ ਸੈੱਟ ਹੈ ਜੀ, ਮਿਲੂਗਾ ਸੈੱਟ ਵਾਈਜ਼ 395 ਰੁਪਏ। ਜਿਨ੍ਹਾਂ ਨੇ ਇਹ ਸੇਲ ਕਰਨਾ ਉਹਨਾਂ ਨੂੰ ਮਿਲਣਾ ਜੀ। ਠੀਕ ਹੈ ਜੀ, ਲਓ ਜੀ ਅਗਲਾ ਆਰਟੀਕਲ ਚੈੱਕ ਕਰਾਓ ਜੀ, ਬਹੁਤ ਸੋਹਣਾ ਕੋਟਨ ਦੇ ਉੱਪਰ ਰਹੂਗਾ ਜੀ, ਕਢਾਈ ਕੀਤੀ ਹੋਈ ਜੇ ਨਾਲ ਆਲ ਓਵਰ ਕੱਪੜਾ, ਕੱਪੜਾ ਬਹੁਤ ਸੋਹਣਾ, ਬਹੁਤ ਵਧੀਆ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ। ਉੱਪਰ ਕਢਾਈ ਹੋਈ ਹੋਈ ਆ ਆਲ ਓਵਰ 5 ਮੀਟਰ, ਨਾਲ ਦੁਪੱਟਾ ਆਊਗਾ ਜੀ ਹਾਫ ਪਿਓਰ ਦਾ, ਬਰਸ਼ਿੰਗ ਕੀਤੀ ਹੋਈ। ਰੇਂਜ ਬੜੀ ਪਿਆਰੀ ਲਿਆਂਦੀ ਆ ਜੀ, ਸਿਰਫ ਤੇ ਸਿਰਫ ਤੁਹਾਡੇ ਵਾਸਤੇ ਆਊਗਾ ਜੀ 475 ਰੁਪਏ। 475 ਰੁਪਏ ਚ ਮਿਲੂਗਾ ਜੀ। ਬਹੁਤ ਸੋਹਣਾ ਕਨਸੈਪਟ ਹੈ ਜੀ, ਚਾਰ ਰੰਗਾਂ ਦਾ ਸੈੱਟ ਮਿਲ ਜੂਗਾ, ਇਹ 'ਚ ਡਿਜ਼ਾਈਨ ਵੱਖਰੇ ਵੱਖਰੇ ਜਿਹੜੇ ਆ ਤੁਹਾਨੂੰ ਮਿਲਨੇ ਆ ਜੀ। ਬਹੁਤ ਸੋਹਣਾ ਕਨਸੈਪਟ। ਤੇ ਅਗਲਾ ਡਿਜ਼ਾਈਨ ਬਹੁਤ ਪਿਆਰਾ ਜੀ, ਆਹ ਚੈੱਕ ਕਰੋ ਜੀ, ਬਹੁਤ ਸੋਹਣਾ। ਆਲ ਓਵਰ ਸੂਟ, ਕੱਪੜੇ ਦੀ ਕੁਆਲਿਟੀ ਬਹੁਤ ਫਾਈਨ ਰਹੂਗੀ ਜੀ, ਕੱਪੜੇ ਵੱਲੋਂ ਕੋਈ ਜਿਹੜੀ ਹੈ ਚਿੰਤਾ ਕਰਨ ਦੀ ਲੋੜ ਨਹੀਂ, ਕੁਆਲਿਟੀ ਬਹੁਤ ਵਧੀਆ। ਹਾਫ ਪਿਓਰ ਦਾ ਦੁਪੱਟਾ ਨਾਲ, ਰੇਂਜ ਆਊਗੀ 475 ਰੁਪਏ, ਕਢਾਈ ਸੈੱਟ ਵਾਈਜ਼ ਮਿਲੂਗਾ ਜੀ ਚਾਰ ਰੰਗਾਂ ਦਾ। ਲਓ ਜੀ, ਲਓ, ਜਿਨ੍ਹਾਂ ਨੇ ਬੁਟੀਕ ਵਾਸਤੇ ਲੈਣਾ ਹੈ ਉਹ ਵਿਜ਼ਿਟ ਕਰ ਸਕਦੇ ਆ। ਬਿੱਲ ਘੱਟੋ ਘੱਟ 10,000 ਦਾ ਹੋਊਗਾ ਤੇ ਇਹਦੇ ਵਿੱਚ ਕਿਸੇ ਵੀ ਸੈੱਟ ਚੋਂ ਜਿਹੜੇ ਆ ਤੁਹਾਨੂੰ ਦੋ ਪੀਸ ਜਿਹੜੇ ਆ ਤੁਸੀਂ ਲੈ ਸਕਦੇ ਹੋ ਹਰ ਇੱਕ ਸੈੱਟ ਦੇ ਵਿੱਚੋਂ, ਪਰ ਬਿੱਲ ਜਿਹੜਾ 10,000 ਦਾ ਹੋਣਾ ਚਾਹੀਦਾ। ਲਓ ਜੀ ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਪਿਆਰਾ, ਬਹੁਤ ਸੋਹਣਾ, ਕੁਆਲਿਟੀ ਆਊਗੀ ਕੋਟਨ ਪਿਓਰ ਵਧੀਆ ਕੋਟਨ ਸ਼ਿਮਰ। ਜਿੰਨੀ ਜਿਵੇਂ ਕੁਆਲਿਟੀ ਫਾਈਨ ਹੁੰਦੀ ਜਾਊਗੀ ਜੀ, ਚੀਜ਼ਾਂ ਸੋਹਣੀਆਂ ਹੁੰਦੀਆਂ ਜਾਣਗੀਆਂ ਤੁਹਾਡੇ ਵਾਸਤੇ। ਬਹੁਤ ਵਧੀਆ ਕਨਸੈਪਟ। ਇਹਦੇ ਜਿਹੜੇ ਆ ਕਲਰ ਉਹ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਪਿਆਰੇ ਜਿਹੜੇ ਇਹਦੇ ਕਲਰ ਆਣਗੇ। ਰੇਟ ਆਣਾ ਜੀ ਸਿਰਫ ਤੇ ਸਿਰਫ 590 ਰੁਪਏ, 590 ਰੁਪਏ ਚ ਆਰਟੀਕਲ ਮਿਲੂਗਾ, ਚਾਰ ਰੰਗਾਂ ਦਾ ਸੈੱਟ ਮਿਲੂਗਾ ਜੀ। ਆਰਟੀਕਲ ਬਹੁਤ ਸੋਹਣਾ, ਜਿਹਨੂੰ ਤੁਸੀਂ 850 800 ਜਿਹੜਾ ਸੇਲ ਕਰ ਪਾਓਗੇ। ਸੌਫਟ ਕੱਪੜਾ ਰਹੂਗਾ ਜੀ, ਕੁਆਲਿਟੀ ਵਧੀਆ।
ਲਓ ਜੀ, ਪ੍ਰੀਮੀਅਮ ਕੁਆਲਿਟੀ ਕਾਟਨ ਰਹੂਗੀ ਜੀ, ਪਿਓਰ 101% ਪਿਓਰ ਕਾਟਨ, ਨਾਲ ਦੁਪੱਟਾ ਰਹਿਣਾ ਜੇ ਪਿਓਰ ਦਾ। ਹੋਲਸੇਲ ਜਿਨ੍ਹਾਂ ਨੇ ਲੈਣਾ ਹੈ, ਉਹਨਾਂ ਵਾਸਤੇ ਇਹ ਸਾਰੇ ਡਿਜ਼ਾਈਨ ਨੇ। ਬਹੁਤ ਵਧੀਆ ਕਨਸੈਪਟ ਦੇਖ ਸਕਦੇ ਹੋ ਜੀ। ਲਓ ਜੀ, ਰੇਟ ਵੀ ਬੜਾ ਵਧੀਆ, ਸਿਰਫ ਤੇ ਸਿਰਫ ਕਿੰਨੇ ਦਾ ਜੀ? 550 ਰੁਪਏ 'ਚ ਆਰਟੀਕਲ ਮਿਲੂਗਾ ਜੀ, ਪਿਓਰ 101% ਓਰੀਜਨਲ ਕਾਟਨ ਤੇ ਨਾਲ ਪਿਓਰ ਦਾ ਦੁਪੱਟਾ ਜੀ। ਬਹੁਤ ਵਧੀਆ ਕਨਸੈਪਟ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ, ਬਹੁਤ ਪਿਆਰਾ ਮੋਡਾਲ ਦੇ ਉੱਪਰ, ਕੁਆਲਿਟੀ ਬਹੁਤ ਵਧੀਆ, ਨਾਲ ਦੁਪੱਟਾ ਆਊਗਾ ਜੀ ਪਿਓਰ ਦਾ। ਲਓ, ਪਿਓਰ ਦਾ ਦੁਪੱਟਾ, ਉੱਪਰ ਐਮਬ੍ਰੋਇਡਰੀ ਨਾਲ ਹੈ ਜੀ। ਕਲਰ ਮਿਲਣੇ ਜੀ ਇਹਦੇ ਵਿੱਚ ਵੀ ਤੁਹਾਨੂੰ ਚਾਰ। ਰੇਟ ਮਿਲੂਗਾ ਜੀ ਬਹੁਤ ਵਧੀਆ, ਦੁਪੱਟਾ ਰਹੂਗਾ ਜੀ ਪਿਓਰ ਦਾ। ਲਓ ਜੀ, ਦੁਪੱਟੇ ਰਹਿਣਗੇ ਸਾਰੇ ਪਿਓਰ ਦੇ। ਲਓ, ਬਹੁਤ ਸੋਹਣਾ ਕਨਸੈਪਟ ਹੈ ਜੀ ਤੇ ਰੇਟ ਵੀ ਬੜਾ ਪਿਆਰਾ ਇਹਦਾ, ਸਿਰਫ ਤੇ ਸਿਰਫ ਰੇਂਜ ਆਊਗੀ ਪਿਓਰ ਦੁਪੱਟੇ ਨਾਲ 650 ਰੁਪਏ। ਕੁਆਲਿਟੀ ਬਹੁਤ ਵਧੀਆ, 850 ਦੀ ਸੇਲਿੰਗ 'ਚ ਜਿਹੜਾ ਤੁਹਾਡਾ ਸੇਲ ਹੋ ਸਕਦਾ ਜੀ। ਕੱਪੜਾ ਬਹੁਤ ਵਧੀਆ, ਕੱਪੜੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਗਿਆ। ਠੀਕ ਹੈ ਜੀ। ਅੱਗੇ ਜੀ, ਅਗਲਾ ਡਿਜ਼ਾਈਨ ਚੈੱਕ ਕਰੋ, ਕਾਟਨ ਦੇ ਉੱਪਰ ਰਹੂਗਾ ਜੀ ਇਹ ਵੀ, ਕੁਆਲਿਟੀ ਬਹੁਤ ਵਧੀਆ, ਆਲ ਓਵਰ ਕੱਪੜਾ, ਪਿਓਰ ਕਾਟਨ, ਨਾਲ ਦੁਪੱਟੇ ਰਹਿਣਗੇ ਪਿਓਰ ਦੇ। ਲਓ ਜੀ, ਬਹੁਤ ਸੋਹਣੇ, ਰੇਂਜ ਵੀ ਬੜੀ ਪਿਆਰੀ, ਸਿਰਫ ਤੇ ਸਿਰਫ 550 ਰੁਪਏ। 550 ਰੁਪਏ 'ਚ ਆਰਟੀਕਲ ਆਊਗਾ ਦੁਪੱਟੇ ਪਿਓਰ ਦੇ ਨਾਲ। ਅਗਲਾ ਆਰਟੀਕਲ ਚੈੱਕ ਕਰੋ ਜੀ, ਬਹੁਤ ਵਧੀਆ ਟ੍ਰੈਂਡਿੰਗ ਆਰਟੀਕਲ, ਕਾਟਨ ਦੇ ਉੱਪਰ ਕਢਾਈ ਦੇ ਨਾਲ, ਘੇਰੇ ਕਢਾਈ ਦੇ ਨਾਲ ਆਰਟੀਕਲ ਹੈ ਜੀ, ਡਿਜ਼ਾਈਨਰ ਪੀਸ ਹੈ ਜੀ, ਬਹੁਤ ਸੋਹਣਾ ਕਨਸੈਪਟ। ਦੁਪੱਟਾ ਰਹੂਗਾ ਜੀ ਨਾਲ ਪਿਓਰ ਦਾ, ਬਹੁਤ ਵਧੀਆ, ਰੇਂਜ ਆਊਗੀ 595 ਰੁਪਏ। ਦੁਪੱਟਾ ਪਿਓਰ ਦਾ, ਘੇਰੇ ਤੇ ਕਢਾਈ, ਰੰਗ ਆਉਣਗੇ ਚਾਰ। ਲਓ, ਰੰਗ ਆਉਣਗੇ ਚਾਰ, 595 ਰੁਪਏ। ਦਿੱਤੇ ਹੋਏ ਨੰਬਰ ਕੰਟੈਕਟ ਕਰਕੇ ਆਪਣੇ ਆਰਡਰ ਜਿਹੜੇ ਆ ਕਰੀ ਚੱਲਿਓ ਫਟਾਫਟ। ਰੇਂਜ ਬਹੁਤ ਸੋਹਣੀ ਹੈ, ਪੇਜ ਨੂੰ ਫੋਲੋ ਕਰ ਲਿਓ ਤੇ ਨਾਲੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਸ ਰੇਂਜ 'ਚ ਹੋਰ ਵੀਡੀਓ ਚਾਹੀਦੀਆਂ ਨੇ ਤੇ ਅਸੀਂ ਇਹ ਰੇਂਜ ਦੀਆਂ ਵੀਡੀਓ ਤੁਹਾਨੂੰ ਦਿੰਦੇ ਰਵਾਂਗੇ ਜੀ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਕਾਟਨ ਦੇ ਉੱਪਰ ਹੈਗਾ ਜੀ, ਆਲ ਓਵਰ ਕਾਟਨ, ਨਾਲ ਕਾਟਨ ਮਸਲੀਨ ਦਾ ਹੀ ਦੁਪੱਟਾ ਰਹੂਗਾ ਜੀ ਨਾਲ, ਬਹੁਤ ਵਧੀਆ ਸੌਫਟ ਕਾਟਨ ਵਾਲਾ। ਲਓ ਜੀ, ਬਹੁਤ ਵਧੀਆ ਕਨਸੈਪਟ, ਕਲਰ ਆਉਣਗੇ ਇਹਦੇ ਵਿੱਚ ਵੀ ਜਿਹੜੇ ਆ ਚਾਰ। ਰੇਂਜ ਵੀ ਬੜੀ ਪਿਆਰੀ, ਸਿਰਫ ਤੇ ਸਿਰਫ ਮਿਲੂਗਾ ਜੀ ਤੁਹਾਨੂੰ 500 ਤੇ, ਰੇਂਜ ਆਊਗੀ ਸਿਰਫ ਤੇ ਸਿਰਫ 500 ਰੁਪਈਆ। ਬਹੁਤ ਵਧੀਆ ਕਨਸੈਪਟ, ਦਿੱਤੇ ਹੋਏ ਨੰਬਰ ਕੰਟੈਕਟ ਕਰਕੇ ਆਪਣੇ ਆਰਡਰ ਪਲੇਸ ਕਰ ਲਓ। ਕੱਪੜਾ ਬਹੁਤ ਵਧੀਆ ਜੀ, ਠੀਕ ਹੈ ਜੀ। ਬਾਰ-ਬਾਰ ਤੁਹਾਨੂੰ ਤਾਂ ਦੱਸ ਰਿਹਾ ਜੀ, ਆਲ ਓਵਰ ਰਹੂਗਾ ਜੀ ਕੱਪੜਾ, ਕੱਪੜਾ ਬਹੁਤ ਵਧੀਆ ਕਾਟਨ, ਨਾਲ ਕਾਟਨ ਮਸਲੀਨ ਦਾ ਦੁਪੱਟਾ, ਰੇਂਜ ਸਿਰਫ 500 ਰੁਪਈਆ ਸੈੱਟ ਵਾਈਜ਼। ਇਹ ਚਾਰ ਚਾਰ ਰੰਗ ਜਿਹੜੇ ਆ ਸੂਟਾਂ ਦਾ ਹੀ ਪ੍ਰਾਈਸ ਦੱਸ ਰਿਹਾ ਜੀ, ਸਿੰਗਲ ਸੂਟ ਦਾ ਕੋਈ ਰੇਟ ਨਹੀਂ ਹੈਗਾ ਇਹਦੇ 'ਚ, ਠੀਕ ਹੈ ਜੀ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ, ਕਾਟਨ ਦੇ ਉੱਪਰ ਰਹੂਗਾ ਜੀ, ਇਹ ਵੀ ਕਾਟਨ ਦੇ ਨਾਲ ਦੁਪੱਟਾ ਰਹੂਗਾ, ਸੌਫਟ ਕਾਟਨ, ਬਹੁਤ ਵਧੀਆ, ਬਹੁਤ ਸੋਹਣਾ। ਰੰਗ ਆਣਗੇ ਇਹਦੇ 'ਚ ਵੀ ਚਾਰ, ਰੇਂਜ ਆਊਗੀ ਸਿਰਫ ਤੇ ਸਿਰਫ 500 ਰੁਪਈਆ। ਬਹੁਤ ਸੋਹਣਾ ਕਨਸੈਪਟ, ਬਹੁਤ ਵਧੀਆ ਸੇਲਿੰਗ 'ਚ ਜਿਹੜਾ ਤੁਹਾਡੇ ਜਾਏਗਾ। ਅਗਲਾ ਡਿਜ਼ਾਈਨ ਦੇਖੋ ਜੀ, ਪਿਓਰ ਜਾਮ ਦੇ ਉੱਪਰ ਬੁਟੀਕ ਸਟਾਈਲ ਦਾ ਪੀਸ, ਲਓ, ਬਹੁਤ ਵਧੀਆ ਕਨਸੈਪਟ, ਨਾਲ ਬੋਟਮ ਤੇ ਕੰਮ, ਦੁਪੱਟਾ ਨਾਲ ਮਸਲੀਨ ਦਾ। ਰੇਂਜ ਆਊਗੀ ਸਿਰਫ ਤੇ ਸਿਰਫ 695 ਰੁਪਏ। ਰੰਗ ਬੜੇ ਵਧੀਆ ਇਹਦੇ 'ਚ ਸਾਰੇ ਹੀ। ਲਓ ਜੀ, ਬਹੁਤ ਸੋਹਣਾ ਕਨਸੈਪਟ, ਸਿਰਫ ਤੇ ਸਿਰਫ ਕਿੰਨਾ? 695 ਰੁਪਏ। ਕੱਪੜਾ ਕਿਹੜਾ ਹੈ? ਪਿਓਰ ਜਾਮ ਦਾ, ਠੀਕ ਹੈ। ਬੋਟਮ ਤੇ ਕੀ ਹੈ? ਕਢਾਈ ਹੈ ਜੀ। ਦੁਪੱਟਾ ਕੀ ਹੈ? ਮਸਲੀਨ ਦਾ। ਹਰ ਗੱਲ ਦੱਸੀ ਹੈ ਜੀ। ਆਰਾਮ ਨਾਲ ਤੁਸੀਂ ਇਸ ਨੂੰ 890, 990 ਜਿਹੜਾ ਸੇਲ ਕਰ ਪਾਓਗੇ। ਬਹੁਤ ਵਧੀਆ ਕਨਸੈਪਟ ਹੈ ਜੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਕਿਵੇਂ ਦੀ ਵੀਡੀਓ ਲੱਗੀ ਤੇ ਕਿਵੇਂ ਦੀ ਹੋਰ ਵੀਡੀਓ ਚਾਹੀਦੀ ਹੈ ਥੱਲੇ, ਉਹ ਵੀ ਦੱਸੋ ਜੀ। ਧੰਨਵਾਦ ਜੀ।